ਲੁਧਿਆਣੇ ਵਿੱਚ ਇੱਕ ਥਾਣੇ 'ਚ ਵਿਅਕਤੀ ਨੇ ਦਾਖਲ ਹੋ ਕੇ ਪੁਲਿਸ ਤੇ ਹਮਲਾ ਕਰ ਦਿੱਤਾ ਹੈ। ਬਹੁਤ ਵੱਡੀ ਖਬਰ ਹੈ ਜੋ ਲੁਧਿਆਣੇ ਦੇ ਵਿੱਚ ਵਾਪਰੀ ਹੈ। ਥਾਣੇ ਦੇ ਅੰਦਰ ਜਾ ਕੇ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਤੇ ਹਮਲਾ ਹੈ ਜੋ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਇਸ ਦੀ ਵੀਡੀਓ ਮੋਤੀ ਨਗਰ ਥਾਣੇ ਤੋਂ ਸਾਹਮਣੇ ਆਈ ਹੈ। ਐਤਵਾਰ ਦੇਰ ਰਾਤ ਮੋਤੀ ਨਗਰ ਥਾਣੇ 'ਚ ਇੱਕ ਵਿਅਕਤੀ ਨੇ ਥਾਣੇ 'ਚ ਬੈਠੇ ਪੁਲਿਸ ਮੁਲਾਜ਼ਮਾਂ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ। ਹਾਲਾਤ ਇਹ ਬਣ ਗਏ ਕਿ ਮੁਲਾਜ਼ਮਾਂ ਨੂੰ ਆਪਣੀ ਜਾਨ ਬਚਾਉਣ ਲਈ ਇੱਧਰ-ਉੱਧਰ ਭੱਜਣਾ ਪਿਆ। ਅੰਤ ਵਿੱਚ ਉਸ ਵਿਅਕਤੀ ਨੂੰ ਕਿਸੇ ਤਰ੍ਹਾਂ ਕਾਬੂ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਵਿਅਕਤੀ ਮਾਨਸਿਕ ਤੌਰ ਤੇ ਬਿਮਾਰ ਹੈ। ਇਸ ਘਟਨਾ ਨੇ ਥਾਣਿਆਂ ਦੀ ਸੁਰੱਖਿਆ ਤੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਨੇ। ਇਸ ਹਮਲੇ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ, ਜਦਕਿ ਹਮਲਾਵਰ ਵੀ ਜ਼ਖਮੀ ਹੋ ਗਿਆ। ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਇਲਾਜ ਲਈ ਨੇੜਲੇ ਹਸਪਤਾਲ ਦਾਖਲ ਕਰਵਾਇਆ ਹੈ। ਸੋ ਦੱਸ ਦਈਏ ਕਿ ਵੱਡੀ ਖਬਰ ਹੈ, ਲੁਧਿਆਣੇ ਦੇ ਵਿੱਚ ਇੱਕ ਥਾਣੇ ਦੇ ਵਿੱਚ ਸ਼ਰੇਆਮ ਬੰਦਾ ਵੜ ਜਾਂਦਾ ਹੈ ਤੇ ਤਲਵਾਰ ਦੇ ਨਾਲ ਪੁਲਿਸ ਵਾਲਿਆਂ ਤੇ ਹਮਲਾ ਕਰ ਦਿੰਦਾ ਹੈ। ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਲੁਧਿਆਣੇ ਦੇ ਮੋਤੀ ਨਗਰ ਥਾਣੇ ਦੀ ਇੱਕ ਖਬਰ ਹੈ ਜੋ ਦੱਸੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਤੇ ਹੀ ਹਮਲਾ ਕਰ ਦਿੱਤਾ ਗਿਆ ਤੇ ਆਪਣੀ ਜਾਨ ਬਚਾਉਣ ਦੇ ਲਈ ਪੁਲਿਸ ਮੁਲਾਜ਼ਮ ਵੀ ਇੱਧਰ-ਉੱਧਰ ਭੱਜਣ ਲੱਗ ਪਏ।
ਸਰ, ਇੱਕ ਮਾਮਲਾ, ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਕੋਈ ਸ਼ਖਸ ਅੰਦਰ ਵੜਦਾ ਹੈ, ਤਲਵਾਰਾਂ ਦੇ ਨਾਲ ਕਿਹਾ ਜਾ ਰਿਹਾ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰਦਾ ਹੈ। ਇਹ ਅਸਲ 'ਚ ਮਾਮਲਾ ਸਰ ਹੈ ਕੀ ਹੈ?
ਇਹ ਐਤਵਾਰ ਦੀ ਸ਼ਾਮ ਨੂੰ ਟਰਾਂਸਪੋਰਟ ਨਗਰ ਤੋਂ ਇੱਕ ਸ਼ੱਕੀ ਬੰਦਾ ਲੈ ਕੇ ਆਏ ਸੀ ਅਤੇ ਜੋ ਮੈਂਟਲੀ ਤੌਰ 'ਤੇ ਡਿਸਟਰਬ ਸੀਗਾ, ਜਿਹਨੇ ਆਉਣ ਸਾਰ ਇੱਥੇ ਹੱਲਾ ਗੁੱਲਾ ਕਾਫੀ ਕੀਤਾ ਅਤੇ ਜਿਸ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ।
ਜੀ।
ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਉਹ ਬੰਦਾ ਡਿਸਟਰਬ ਹੋਣ ਕਰਕੇ ਨਾ ਤਾਂ ਕੋਈ ਨਾਮ ਪਤਾ ਦੱਸ ਸਕਿਆ ਸੀਗਾ ਅਤੇ ਨਾ ਹੀ ਉਹਦੇ ਬਾਰੇ ਕੁਛ ਕਲੀਅਰ ਹੋ ਸਕਿਆ, ਜਿਹੜੇ ਨੂੰ ਬਾਅਦ ਦੇ ਵਿੱਚ ਦਵਾਈ ਲੈ ਲਈ ਬਾਹਰ ਹਸਪਤਾਲ ਭੇਜਤਾ ਸੀਗਾ।
ਜੀ।
ਤੇ ਸਰ, ਜੇ ਗੱਲ ਕਰੀਏ, ਕਹਿੰਦੇ ਦੋ ਮੁਲਾਜ਼ਮ ਵੀ ਆਪਣੇ ਕੁਛ ਘਾਇਲ ਹੋਏ ਸੀਗੇ ਵਿੱਚ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਉਹਨੂੰ ਕਾਬੂ ਕਰ ਲਿਆ ਸੀਗਾ।
ਇਹ ਸਰ ਇਹ ਕਿੱਦਣ ਦੀ ਘਟਨਾ ਹੈ?
ਇਹ ਐਤਵਾਰ ਸ਼ਾਮ ਦੀ ਘਟਨਾ ਹੈ।
ਤੇ ਫਿਲਹਾਲ ਸਰ, ਉਸ ਜਿਹੜਾ ਦਿਮਾਗੀ ਤੌਰ 'ਤੇ ਪਰੇਸ਼ਾਨ ਬੰਦਾ ਸੀ, ਉਹਦਾ ਸਰ ਕੀਤਾ ਕੀ ਆ ਹੁਣ? ਕੋਈ ਉਹਨੂੰ ਦਾਖਲ ਕਰਾਇਆ ਕਿਤੇ ਜਾਂ ਕੋਈ ਪਰਚਾ ਕੀਤਾ, ਕੀ ਕਾਰਵਾਈ ਹੋਈ?
ਨਹੀਂ, ਉਹਨੂੰ ਹਸਪਤਾਲ ਦਾਖਲ ਲਈ ਭੇਜਤਾ ਸੀਗਾ ਕਿਉਂਕਿ ਉਹ ਮੈਂਟਲੀ ਤੌਰ 'ਤੇ ਡਿਸਟਰਬ ਸੀ ਬੰਦਾ, ਕੋਈ ਗੱਲ ਕਲੀਅਰ ਨਹੀਂ ਸੀ ਹੋ ਰਹੀ ਉਹ ਤੋਂ, ਇਸ ਲਈ ਅਸੀਂ ਕੋਈ ਕਾਰਵਾਈ ਨਹੀਂ ਬਣਦੀ ਸੀ, ਐਜ਼ ਏ ਹਿਊਮਨ ਬੀਇੰਗ ਅਸੀਂ ਉਹਨੂੰ ਭੇਜਤਾ ਜੀ।
ਠੀਕ ਹੈ। ਠੀਕ। ਠੀਕ ਸਰ।
ਲੁਧਿਆਣੇ ਵਿੱਚ ਇੱਕ ਥਾਣੇ 'ਚ ਵਿਅਕਤੀ ਨੇ ਦਾਖਲ ਹੋ ਕੇ ਪੁਲਿਸ ਤੇ ਹਮਲਾ ਕਰ ਦਿੱਤਾ ਹੈ। ਬਹੁਤ ਵੱਡੀ ਖਬਰ ਹੈ ਜੋ ਲੁਧਿਆਣੇ ਦੇ ਵਿੱਚ ਵਾਪਰੀ ਹੈ। ਥਾਣੇ ਦੇ ਅੰਦਰ ਜਾ ਕੇ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਤੇ ਹਮਲਾ ਹੈ ਜੋ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਇਸ ਦੀ ਵੀਡੀਓ ਮੋਤੀ ਨਗਰ ਥਾਣੇ ਤੋਂ ਸਾਹਮਣੇ ਆਈ ਹੈ। ਐਤਵਾਰ ਦੇਰ ਰਾਤ ਮੋਤੀ ਨਗਰ ਥਾਣੇ 'ਚ ਇੱਕ ਵਿਅਕਤੀ ਨੇ ਥਾਣੇ 'ਚ ਬੈਠੇ ਪੁਲਿਸ ਮੁਲਾਜ਼ਮਾਂ ਤੇ ਤਲਵਾਰ ਨਾਲ ਹਮਲਾ ਕਰ ਦਿੱਤਾ। ਹਾਲਾਤ ਇਹ ਬਣ ਗਏ ਕਿ ਮੁਲਾਜ਼ਮਾਂ ਨੂੰ ਆਪਣੀ ਜਾਨ ਬਚਾਉਣ ਲਈ ਇੱਧਰ-ਉੱਧਰ ਭੱਜਣਾ ਪਿਆ। ਅੰਤ ਵਿੱਚ ਉਸ ਵਿਅਕਤੀ ਨੂੰ ਕਿਸੇ ਤਰ੍ਹਾਂ ਕਾਬੂ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਵਿਅਕਤੀ ਮਾਨਸਿਕ ਤੌਰ ਤੇ ਬਿਮਾਰ ਹੈ। ਇਸ ਘਟਨਾ ਨੇ ਥਾਣਿਆਂ ਦੀ ਸੁਰੱਖਿਆ ਤੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਨੇ। ਇਸ ਹਮਲੇ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋਏ, ਜਦਕਿ ਹਮਲਾਵਰ ਵੀ ਜ਼ਖਮੀ ਹੋ ਗਿਆ। ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਇਲਾਜ ਲਈ ਨੇੜਲੇ ਹਸਪਤਾਲ ਦਾਖਲ ਕਰਵਾਇਆ ਹੈ। ਸੋ ਦੱਸ ਦਈਏ ਕਿ ਵੱਡੀ ਖਬਰ ਹੈ, ਲੁਧਿਆਣੇ ਦੇ ਵਿੱਚ ਇੱਕ ਥਾਣੇ ਦੇ ਵਿੱਚ ਸ਼ਰੇਆਮ ਬੰਦਾ ਵੜ ਜਾਂਦਾ ਹੈ ਤੇ ਤਲਵਾਰ ਦੇ ਨਾਲ ਪੁਲਿਸ ਵਾਲਿਆਂ ਤੇ ਹਮਲਾ ਕਰ ਦਿੰਦਾ ਹੈ। ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
ਲੁਧਿਆਣੇ ਦੇ ਮੋਤੀ ਨਗਰ ਥਾਣੇ ਦੀ ਇੱਕ ਖਬਰ ਹੈ ਜੋ ਦੱਸੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਤੇ ਹੀ ਹਮਲਾ ਕਰ ਦਿੱਤਾ ਗਿਆ ਤੇ ਆਪਣੀ ਜਾਨ ਬਚਾਉਣ ਦੇ ਲਈ ਪੁਲਿਸ ਮੁਲਾਜ਼ਮ ਵੀ ਇੱਧਰ ਉੱਧਰ ਭੱਜਣ ਲੱਗ ਪਏ।
ਸਰ, ਇੱਕ ਮਾਮਲਾ, ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਕੋਈ ਸ਼ਖਸ ਅੰਦਰ ਵੜਦਾ ਹੈ, ਤਲਵਾਰਾਂ ਦੇ ਨਾਲ ਕਿਹਾ ਜਾ ਰਿਹਾ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰਦਾ ਹੈ। ਇਹ ਅਸਲ 'ਚ ਮਾਮਲਾ ਸਰ ਹੈ ਕੀ ਹੈ?
ਇਹ ਐਤਵਾਰ ਦੀ ਸ਼ਾਮ ਨੂੰ ਟਰਾਂਸਪੋਰਟ ਨਗਰ ਤੋਂ ਇੱਕ ਸ਼ੱਕੀ ਬੰਦਾ ਲੈ ਕੇ ਆਏ ਸੀ ਤੇ ਜੋ ਮੈਂਟਲੀ ਤੌਰ 'ਤੇ ਡਿਸਟਰਬ ਸੀਗਾ, ਜਿਹਨੇ ਆਉਣ ਸਾਰ ਇੱਥੇ ਹੱਲਾ ਗੁੱਲਾ ਕਾਫੀ ਕੀਤਾ ਤੇ ਜਿਸ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ।
ਜੀ।
ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਉਹ ਬੰਦਾ ਡਿਸਟਰਬ ਹੋਣ ਕਰਕੇ ਨਾ ਤਾਂ ਕੋਈ ਨਾਮ ਪਤਾ ਦੱਸ ਸਕਿਆ ਸੀਗਾ ਤੇ ਨਾ ਹੀ ਉਹਦੇ ਬਾਰੇ ਕੁਝ ਕਲੀਅਰ ਹੋ ਸਕਿਆ, ਜਿਹੜੇ ਨੂੰ ਬਾਅਦ ਦੇ ਵਿੱਚ ਦਵਾਈ ਲੈ ਲਈ ਬਾਹਰ ਹਸਪਤਾਲ ਭੇਜਤਾ ਸੀਗਾ।
ਜੀ।
ਤੇ ਸਰ, ਜੇ ਗੱਲ ਕਰੀਏ, ਕਹਿੰਦੇ ਦੋ ਮੁਲਾਜ਼ਮ ਵੀ ਆਪਣੇ ਕੁਛ ਘਾਇਲ ਹੋਏ ਸੀਗੇ ਵਿੱਚ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਉਹਨੂੰ ਕਾਬੂ ਕਰ ਲਿਆ ਸੀਗਾ।
ਇਹ ਸਰ ਇਹ ਕਿੱਦਣ ਦੀ ਘਟਨਾ ਹੈ?
ਇਹ ਐਤਵਾਰ ਸ਼ਾਮ ਦੀ ਘਟਨਾ ਹੈ।
ਤੇ ਫਿਲਹਾਲ ਸਰ, ਉਸ ਜਿਹੜਾ ਦਿਮਾਗੀ ਤੌਰ 'ਤੇ ਪਰੇਸ਼ਾਨ ਬੰਦਾ ਸੀ, ਉਹਦਾ ਸਰ ਕੀਤਾ ਕੀ ਆ ਹੁਣ? ਕੋਈ ਉਹਨੂੰ ਦਾਖਲ ਕਰਾਇਆ ਕਿਤੇ ਜਾਂ ਕੋਈ ਪਰਚਾ ਕੀਤਾ, ਕੀ ਕਾਰਵਾਈ ਹੋਈ?
ਨਹੀਂ, ਉਹਨੂੰ ਹਸਪਤਾਲ ਦਾਖਲ ਲਈ ਭੇਜਤਾ ਸੀਗਾ ਕਿਉਂਕਿ ਉਹ ਮੈਂਟਲੀ ਤੌਰ 'ਤੇ ਡਿਸਟਰਬ ਸੀ ਬੰਦਾ, ਕੋਈ ਗੱਲ ਕਲੀਅਰ ਨਹੀਂ ਸੀ ਹੋ ਰਹੀ ਉਹ ਤੋਂ, ਇਸ ਲਈ ਅਸੀਂ ਕੋਈ ਕਾਰਵਾਈ ਨਹੀਂ ਬਣਦੀ ਸੀ, ਐਜ਼ ਏ ਹਿਊਮਨ ਬੀਇੰਗ ਅਸੀਂ ਉਹਨੂੰ ਭੇਜਤਾ ਜੀ।
ਠੀਕ ਹੈ। ਠੀਕ। ਠੀਕ ਸਰ।